ਵੀ ਹਾਰਟ ਦੀ ਪ੍ਰੋਬਲਮ ਸੀ, ਸਾਹ ਚੜਦਾ ਸੀ, ਦਰਦ ਹੁੰਦੀ ਛਾਤੀ ਦੇ ਵਿੱਚ, ਤੇ ਹੁਣ ਤੀਜੀ ਵਾਰ ਆਉਣ ਨਾਲ ਮੈਨੂੰ ਕਾਫੀ ਫਰਕ ਪੈ ਗਿਆ।
ਅੱਛਾ, ਤਿੰਨ ਵਾਰੀ ਆ ਕੇ ਹੀ ਤੁਹਾਨੂੰ ਫਰਕ ਪੈ ਗਿਆ?
ਫਰਕ ਪੈ ਗਿਆ, ਕਾਫੀ ਫਰਕ ਪੈ ਗਿਆ।
ਡਾਕਟਰਸ ਨੇ ਕੀ ਕਿਹਾ ਸੀ?
ਅਹ ਡਾਕਟਰ ਨੇ ਕਿਹਾ ਵੀ ਤੁਸੀਂ ਛੇ ਮਹੀਨੇ ਦਵਾਈ ਖਾਣੀ ਪੈਣੀ ਇਹਨਾਂ ਨੇ, ਤੇ ਤੁਸੀਂ ਖਾਓ ਤੇ ਠੀਕ ਹੋ ਜਾਊਗਾ। ਹਾਂਜੀ।
ਪਹਿਲਾਂ ਤੁਹਾਡੇ ਸਟੰਟ ਵੀ ਪਿਆ ਹੋਇਆ?
ਪਹਿਲਾਂ ਮੇਰੇ ਸਟੰਟ ਪਿਆ ਦੋ ਹਜ਼ਾਰ ਚੌਦਾਂ ਦੇ ਵਿੱਚ।
ਦੋ ਹਜ਼ਾਰ ਚੌਦਾਂ ਦੇ।
ਹਾਂਜੀ, ਉਸ ਤੋਂ ਬਾਅਦ ਹੁਣ ਪ੍ਰੋਬਲਮ ਆਈ ਸੀਗੀ ਤੇ ਫਿਰ ਇਹਨਾਂ ਦੀ ਐਡ ਵੇਖੀ ਤੇ ਫਿਰ ਮੈਂ ਇੱਥੇ ਆ ਗਿਆ ਤੇ ਫਿਰ ਦਵਾਈ ਦਿੱਤੀ ਇਹਨਾਂ ਨੇ।
ਮਤਲਬ ਉਹ ਵੀਡੀਓ ਦੇਖੀ, ਤੁਹਾਨੂੰ ਰਾਸ ਆ ਗਈ, ਤੁਹਾਡਾ ਫਾਇਦਾ ਹੋ ਗਿਆ, ਤੁਹਾਡੇ ਤੁਸੀਂ ਇਹਨਾਂ ਕੋਲ ਆਏ ਤਾਂ ਠੀਕ ਹੋ ਗਏ।
ਹਾਂਜੀ ਹਾਂਜੀ, ਠੀਕ ਹੋ ਗਿਆ ਇਹਨਾਂ ਨੇ।
ਲੋਕੀ ਗੱਲ ਇਹ ਵੀ ਕਹਿ ਦਿੰਦੇ ਆ ਵੀ ਇਹ ਵੈਦ ਠੱਗ ਹੈ, ਪੈਸੇ ਲੁੱਟਦਾ ਹੈ, ਇਦਾਂ ਦੀਆਂ ਗੱਲਾਂ ਵੀ ਕਰ ਦਿੰਦੇ ਆ। ਤੁਸੀਂ ਆਪਣਾ ਪਰਸਨਲ ਐਕਸਪੀਰੀਅੰਸ?
ਨਹੀਂ, ਮੈਂ ਜੀ ਇਦਾਂ ਜੀ, ਮੈਨੂੰ ਤਾਂ ਆਰਾਮ ਆ ਗਿਆ, ਮੈਂ ਤਾਂ ਕਹੂੰ ਵੀ ਸਹੀ ਆ, ਮੈਂ ਤਾਂ ਗਲਤ ਕਹੂੰਗਾ ਹੀ ਨਹੀਂ। ਜਿਹਨੂੰ ਆਰਾਮ ਆ ਗਿਆ ਉਹਦੇ ਵਾਸਤੇ ਡਾਕਟਰ ਸਹੀ ਆ, ਜਿਹਦੇ ਨਹੀਂ ਆਰਾਮ ਉਹਨਾਂ ਨੇ ਕਹਿਣਾ ਹੀ ਆ।
ਤੁਹਾਨੂੰ ਆਰਾਮ ਆ ਗਿਆ?
ਹਾਂਜੀ, ਮੈਨੂੰ ਆਰਾਮ ਆ।
ਤੁਹਾਡੀ ਸ਼ਕਲ ਤੋਂ ਵੀ ਪਤਾ ਲੱਗ ਰਿਹਾ, ਮੁਸਕਰਾਹਟ ਆ ਰਹੀ ਹੈ।
ਨਹੀਂ, ਠੀਕ ਹੈ ਹੁਣ ਜੀ, ਬਿਲਕੁਲ ਸਹੀ ਹੈ।
ਇੱਕ ਵਾਰੀ ਤਾਂ ਡਰ ਗਏ ਹੋਣੇ ਹੋ, ਇੱਕ ਵਾਰੀ ਪਰਿਵਾਰ ਤਾਂ ਡਰ ਗਿਆ ਹੋਣਾ ਵੀ ਪਹਿਲਾਂ ਸਟੰਟ ਪਿਆ ਹੋਇਆ, ਹੁਣ ਦਿੱਕਤ ਦੁਬਾਰਾ ਤੋਂ ਆਣੀ ਸ਼ੁਰੂ ਹੋ ਗਈ ਆ, ਫਿਰ ਤੋਂ ਵੱਡਾ ਖਰਚਾ ਹੋ ਸਕਦਾ, ਲੱਖਾਂ ਦੇ ਖਰਚੇ ਹੋ ਸਕਦੇ।
ਡਾਕਟਰ ਨੇ ਕਿਹਾ ਐਂਜੀਓਗ੍ਰਾਫੀ ਕਰਾਓ। ਮੈਂ ਜੇ ਐਂਜੀਓਗ੍ਰਾਫੀ ਕਰਾਉਣ ਦਾ ਪਿਆ ਸਟੰਟ ਕਹਿਣਾ ਪੈਣ ਵਾਲਾ ਵਾ। ਇਹਨਾਂ ਕਹਿਣਾ ਲਿਆਓ ਪਾਓ ਸਟੰਟ, ਤੇ ਫਿਰ ਮੈਂ ਉਹਨਾਂ ਨੂੰ ਮਨਾ ਕਰਦਾ, ਮੈਂ ਮੈਨੂੰ ਦਵਾਈ ਦੇ ਦਿਓ, ਮੈਂ ਬਾਅਦ 'ਚ ਦੇਖਾਂਗਾ।
ਡਾਕਟਰਾਂ ਨੇ ਡਾਕਟਰਾਂ ਨੇ ਕਿੰਨਾ ਕੁ ਖਰਚਾ ਕਹਿ ਤਾ?
ਡਾਕਟਰ ਖਰਚੇ ਦੀ ਗੱਲ ਨਹੀਂ ਕੀਤੀ ਕੋਈ, ਜਿਹੜਾ ਜਿਹੜਾ ਇਹਨਾਂ ਨੇ ਟੈਸਟ ਕਰਨਾ ਉਹ ਦਸ ਹਜ਼ਾਰ ਪੰਜ ਸੌ ਦਾ ਸੀਗਾ।
ਅੱਛਾ, ਇਹ ਟੈਸਟ ਹੀ ਦਸ ਹਜ਼ਾਰ ਪੰਜ ਸੌ।
ਆ ਟੈਸਟ ਦਾ, ਹਾਂਜੀ ਹਾਂਜੀ, ਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਆਇਆ।
ਪਤਾ ਹੀ ਪਹਿਲੀ ਵਾਰੀ ਆਏ ਹੋ?
ਦੂਜੀ ਵਾਰ ਆਏ ਜੀ।
ਅੱਛਾ, ਦੂਜੀ ਵਾਰੀ ਆਏ ਹੋ। ਫਰਕ ਪਿਆ ਹਾਲੇ ਤੱਕ ਕੋਈ?
ਨਹੀਂ, ਹਲੇ ਕੋਈ ਫਰਕ ਨਹੀਂ ਹੈ ਜੀ।
ਅੱਛਾ
ਹਾਂ, ਇੱਕ ਹਫ਼ਤਾ ਹੀ ਹੋਇਆ ਸੀਗਾ ਦਵਾਈ ਖਾਂਦਿਆਂ ਨੂੰ।
ਅੱਛਾ, ਚਲੋ ਦੂਜੀ ਦੂਜੀ ਵਾਰੀ ਆਏ ਹੋ।
ਹਾਂ, ਦੂਜੀ ਵਾਰ ਆਏ ਆ ਜੀ।
ਬਾਈ ਜੀ, ਪਹਿਲੀ ਵਾਰੀ ਆਏ ਹੋ?
ਸਰ, ਮੈਂ ਤਾਂ ਆਪਣੀ ਮਦਰ ਦੀ ਦਵਾਈ ਲੈਣ ਆਇਆ।
ਅੱਛਾ, ਮਦਰ ਕਿਹੜੇ?
ਮਦਰ ਕਾਰ 'ਚ ਬੈਠੇ ਆ ਬਾਹਰ।
ਮਦਰ ਕਾਰ 'ਚ ਬੈਠੇ। ਪਹਿਲਾਂ ਵੀ ਆਏ ਹੋ ਕਿ?
ਹਾਂਜੀ ਵੀਰ ਜੀ, ਆਪਣਾ ਪੰਜਵਾਂ ਛੇਵਾਂ ਕਾੜਾ।
ਪੰਜਵਾਂ ਛੇਵਾਂ ਕਾੜਾ। ਮਾਤਾ ਜੀ ਨੂੰ ਫਰਕ ਪਿਆ?
ਹਾਂਜੀ ਵੀਰ ਜੀ, ਪੱਚੀ ਪਾਸੇ ਹੈਗਾ, ਪੱਚੀ ਪਰਸੈਂਟ ਹੈਗਾ ਪਹਿਲੇ ਨਾਲੋਂ।
ਪੰਜ ਵਾਰੀ ਪਿਆ ਕੇ ਹੀ ਤੁਸੀਂ ਕਹਿ ਰਹੇ ਹੋ ਪੱਚੀ ਪੈਸੇ ਫਰਕ।
ਹਾਂਜੀ ਹਾਂਜੀ।
ਤੇ ਹਾਲਾਤ ਕੀ ਹੈ ਮਾਤਾ ਜੀ, ਡਾਕਟਰ ਸਾਹਿਬ ਨੇ ਕੀ ਕਹਿ ਦਿੱਤਾ ਜੀ?
ਸਰ, ਪਹਿਲਾਂ ਤਾਂ ਜਿਹੜੀ ਹੈ ਗੋਡੇ ਤੋਂ ਥੱਲੇ ਜਿੰਨੀ ਵੀ ਦੋਨੋਂ ਲੈਗਸ ਜਿਹੜੀਆਂ ਖੜ ਗਈਆਂ ਸੀ, ਵਜਨ ਨਹੀਂ ਲੈ ਪਾਉਂਦੇ ਸੀ। ਹੁਣ ਵਾਕਰ ਨਾਲ ਤੁਰਦੇ ਆ। ਰਾਤੀ ਬਹੁਤ ਜ਼ਿਆਦਾ ਪੇਨ ਹੁੰਦੀ ਸੀਗੀ, ਉਹ ਵੀ ਬੰਦ ਹੋ ਚੁੱਕੀ ਹੈ ਇਸ ਕਾੜੇ ਤੋਂ ਬਾਅਦ, ਦਵਾਈ ਤੋਂ ਬਾਅਦ ਇਹਨਾਂ ਦੀ।
ਪੇਨ ਵੀ ਬੰਦ ਹੋ ਗਈ?
ਹਾਂਜੀ, ਰਿਲੀਫ ਕਾਫੀ ਆ ਗਿਆ। ਜਿਵੇਂ ਪਹਿਲਾਂ ਸਾਰੀ ਸਾਰੀ ਰਾਤ ਸੌਂਦੇ ਨਹੀਂ ਸੀ, ਹੁਣ ਇਹ ਲਾ ਲਓ ਵੀ ਹਫਤੇ 'ਚ ਇੱਕ ਅੱਧਾ ਦਿਨ ਕੋਈ ਪ੍ਰੋਬਲਮ ਆਉਂਦੀ ਹੈ, ਉਹ ਵੀ ਅਸੀਂ ਥੋੜ੍ਹੀ ਜਿਹੀ ਲੱਤਾਂ ਵਗੈਰਾ ਘੁੱਟਦੇ ਹਾਂ ਤਾਂ ਠੀਕ ਹੋ ਜਾਂਦੇ ਆ।
ਮਤਲਬ ਹੁਣ ਕਾਫੀ ਸਹੀ ਹੋ ਗਏ ਤੁਸੀਂ ਕਹਿੰਦੇ?
ਜੀ, ਵੈਸੇ ਹੈ ਆਰਾਮ ਵੀਰ ਜੀ।
ਤੇ ਲੋਕੀ ਤਾਂ ਇਹ ਗੱਲ ਆ ਵੀ ਕਾੜਾ ਜਿਹੜਾ ਹੈ, ਅ, ਲੋਕਾਂ ਨੂੰ ਤਾਂ ਇਹ ਲੱਗਦਾ ਸੀ ਵੀ ਸਿਰਫ ਹਾਰਟ ਵਾਸਤੇ ਹੀ ਵਧੀਆ, ਪਰ ਤੁਸੀਂ ਤਾਂ ਦੱਸਤਾ ਵੀ ਅ, ਕਾਫੀ ਪ੍ਰੋਬਲਮ ਸੀ ਵੀ ਚੱਲ ਹੀ ਨਹੀਂ ਪਾਉਂਦੇ ਸੀ ਤੇ ਹੁਣ ਵਾਕਰ ਲੈ ਕੇ ਤੁਰਨ ਲੱਗ।
ਹਾਂਜੀ, ਵਾਕਰ ਨਾਲ ਚੱਲਦੇ ਆ ਹੁਣ।
ਮਤਲਬ ਸਿਰਫ ਹਾਰਟ 'ਚ ਦੇ ਫਾਇਦੇਮੰਦ ਫਾਇਦੇ ਵੈ
ਬਾਕੀ ਵੀ ਪ੍ਰੋਬਲਮਸ ਦੇ ਹੈਗੇ ਆ ਇਲਾਜ।
ਅੱਛਾ,
ਜਿਵੇਂ ਕਿ ਹੁਣ ਮੰਮੀ ਦਾ ਅਸੀਂ ਦੋ ਵਾਰੀ ਆਪਰੇਸ਼ਨ ਕਰਾ ਚੁੱਕੇ ਸੀ ਆਪਣੇ ਮਾਤਾ ਜੀ ਦਾ। ਉਸ ਤੋਂ ਬਾਅਦ ਜਿਵੇਂ ਨੀਚੇ ਜਾਨ ਹੈ ਹੀ ਨਹੀਂ ਸੀ, ਬਿਲਕੁਲ ਸੁੰਨ ਰਹਿੰਦੇ ਸੀ ਪੈਰ, ਹੁਣ ਵਾਕਰ ਨਾਲ ਤੁਰਦੇ ਆ ਉਹਦੇ ਨਾਲ।
ਜਦੋਂ ਕਿਸੇ ਨੇ ਦੱਸਿਆ ਸੀ ਇਹਨਾਂ ਬਾਰੇ ਤਾਂ ਯਕੀਨ ਹੋਇਆ ਸੀ? ਕਿਉਂਕਿ ਆਮ ਬੰਦਾ ਕਹਿੰਦਾ ਯਾਰ ਕਾੜੇ ਨਾਲ ਥੋੜੀ ਨਾ ਬੰਦਾ ਠੀਕ ਹੋ ਜਾਊ।
ਉਹ ਵੀਰ ਜੀ, ਇਸ ਤਰ੍ਹਾਂ ਹੈ ਕਿ ਜਿਹਨੂੰ ਦੁੱਖ ਹੁੰਦਾ ਨਾ, ਉਹ ਤਾਂ ਮਿੱਟੀ ਦੀ ਚੁੰਡੀ ਨੂੰ ਵੀ ਜਾਂਦਾ ਵੀ ਮਿਲ ਜੇ ਤਾਂ ਉਹਦੇ ਨਾਲ ਵੀ ਆਰਾਮ ਮਿਲ ਜਾਏ।
ਉਹਦੇ ਨਾਲ ਵੀ ਆਰਾਮ ਆ ਜਾਊ।
ਵਿਸ਼ਵਾਸ ਕਰਾਂਗੇ ਤਾਂ ਕੁਝ ਹੋਏਗਾ। ਜਾਣਾ ਤਾਂ ਪਏਗਾ, ਘਰੇ ਬਹਿ ਕੇ ਤਾਂ ਕੁਝ ਨਹੀਂ ਹੋਣਾ। ਜਾਵਾਂਗੇ, ਲਿਆ ਆਏ ਆ, ਦਵਾਈ ਲਈ ਹੈ, ਵਿਸ਼ਵਾਸ ਕਰਕੇ ਪੰਜਵਾਂ ਕਾੜਾ ਛੇਵਾਂ ਪੀਤਾ ਹੈ ਸਰ।
ਮਾਤਾ ਮਾਤਾ ਜੀ ਨੂੰ ਨਵੀਂ ਜ਼ਿੰਦਗੀ ਮਿਲੀ ਹੈ।
ਦੇਖੋ, ਕਾਫੀ ਹੱਦ ਤੱਕ ਤਾਂ ਵੀਰੇ ਅਸੀਂ ਤਾਂ ਉਮੀਦ ਲਾ ਕੇ ਬੈਠੇ ਹਾਂ ਵੀ ਹਾਂ, ਹੋਰ ਥੋੜਾ ਜਿਹਾ ਲਾਂਗੇ ਤਾਂ ਸ਼ਾਇਦ ਹੋਰ ਪੂਰਾ ਠੀਕ ਹੋ ਜਾਣਗੇ।
ਬਾਬਾ ਜੀ, ਪਹਿਲੀ ਵਾਰੀ ਆਏ ਹੋ?
ਨਹੀਂ, ਤੀਜੀ ਚੌਥੀ ਵਾਰੀ ਆਏ ਆ ਜੀ।
ਫਰਕ ਪਿਆ ਕੋਈ?
ਆਹ ਲੱਗਦਾ ਤਾਂ ਹੈਗਾ ਫਰਕ।
ਤੁਹਾਨੂੰ ਆਪਣੇ ਵਾਸਤੇ ਦਵਾਈ ਲਈ?
ਹਾਂਜੀ, ਨਹੀਂ ਆ ਭਾਜੀ ਹੁਣ।
ਅੱਛਾ, ਅ, ਫਰਕ ਪਿਆ ਕੋਈ?
ਫਰਕ ਹੈ ਅੱਗੇ ਨਾਲੋਂ।
ਅੱਗੇ ਨਾਲੋਂ ਫਰਕ ਹੈ। ਪਹਿਲਾਂ ਕੀ ਦਿੱਕਤ ਕੀ ਸੀ ਤੁਹਾਨੂੰ?
ਮੈਨੂੰ ਹਾਰਟ ਦੀ, ਸ਼ੂਗਰ ਦੀ ਤੇ ਲੀਵਰ ਦੀ ਕੋਈ ਫਰਕ ਆ।
ਫਰਕ ਹੈਗਾ? ਕਿੰਨਾ ਕੁ ਫਰਕ ਪੈ ਗਿਆ ਤਿੰਨ ਵਾਰੀ ਦੇ ਵਿੱਚ ਹੀ?
ਸੱਤਰ ਕੁ ਪਰਸੈਂਟ ਹੋਣਾ ਜੀ।
ਸੱਤਰ ਪਰਸੈਂਟ ਤਿੰਨ ਵਾਰੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਤੁਹਾਨੂੰ ਫਰਕ ਪੈ ਚੁੱਕਾ ਹੋਇਆ।
ਪੈ ਗਿਆ।
ਯਕੀਨ ਹੈਗਾ ਸੀ ਇਹਨਾਂ ਤੇ ਵੀ ਹਾਂ ਵੀ ਇਸ ਤਰੀਕੇ ਨਾਲ ਕਾੜੇ ਨਾਲ ਵੀ ਫਰਕ ਪੈ ਸਕਦਾ? ਤੁਸੀਂ ਕਹਿ ਰਹੇ ਹੋ ਤੁਹਾਨੂੰ ਸ਼ੂਗਰ ਵੀ ਸੀਗਾ, ਹਾਰਟ ਦੀ ਦਿੱਕਤ ਵੀ ਸੀ, ਬ- ਅਨੇਕਾਂ ਦਿੱਕਤਾਂ ਸੀਗੀਆਂ। ਕਿਸੇ ਨੇ ਤੁਹਾਨੂੰ ਜੇ ਦੱਸਿਆ ਵੀ ਹੋਣਾ ਜਾਂ ਵੀਡੀਓ ਵੀ ਦੇਖੀ ਹੋਣੀ ਆ, ਪਹਿਲਾਂ ਤਾਂ ਯਕੀਨ ਨਹੀਂ ਆਇਆ ਹੁਣ?
ਨਹੀਂ ਨਹੀਂ, ਮੈਂ ਪਹਿਲੀ ਵਾਰੀ ਆਇਆ ਇੱਥੇ, ਮੈਨੂੰ ਯਕੀਨ ਆ ਗਿਆ ਹੈਗਾ।
ਯਕੀਨ ਆ ਗਿਆ
ਹਾਂ। ਠੀਕ ਆ ਹੁਣ, ਜਿਸ ਤਰ੍ਹਾਂ ਪਹਿਲਾਂ ਮੇਰਾ ਸਾਹ ਦਾ ਸੀ, ਸਭ ਕੁਝ ਠੀਕ ਆ ਹੁਣ ਤਕਰੀਬਨ।
ਤੁਸੀਂ ਕਿ ਪਹਿਲੀ ਵਾਰੀ ਆਏ ਹੋ ਜੀ?
ਨਹੀਂ ਜੀ, ਚੌਥੀ ਵਾਰੀ ਹੈ।
ਫਰਕ ਪਿਆ?
ਹਾਂਜੀ, ਫਰਕ ਪਿਆ ਜੀ।
ਦਿੱਕਤ ਕਿਹਨੂੰ ਸੀ?
ਹਾਂਜੀ।
ਦਿੱਕਤ ਕਿਹਨੂੰ ਸੀ ਤੁਹਾਨੂੰ ਹੀ ਸੀ?
ਦਿੱਕਤ ਹਾਂਜੀ, ਸਾਹ ਦੀ, ਸਾਹ ਦਾ ਦਰਦ ਹੁੰਦਾ ਛਾਤੀ 'ਚ।
ਕਾਹਦੀ? ਅੱਛਾ,
ਫਿਰ ਉਹ ਦਵਾਈ ਲਈ ਉਰੇ, ਵਧੀਆ ਲੱਗਿਆ ਜੀ। ਇਹ ਫਿਰ ਕਾੜਾ ਦਵਾਈ ਨਾਲ।
ਡਾਕਟਰ ਅ, ਜਿਹੜੇ ਅੰਦਰ ਬੈਠੇ ਨੇ ਵੈਦ ਸਾਹਿਬ ਠੀਕ ਨੇ? ਕਿਉਂਕਿ ਲੋਕੀ ਕਿਉਂਕਿ ਕਈ ਵਾਰੀ ਨਾ ਜਿਹੜੇ ਨੈਗੇਟਿਵ ਕਮੈਂਟ ਕਰਨ ਵਾਲੇ ਉਹ ਕਹਿ ਵੀ ਦਿੰਦੇ ਆ ਠੱਗ ਆ, ਇਹਨਾਂ ਕੋਲ ਜਾ ਕੇ ਫਰਕ ਨਹੀਂ ਪੈਂਦਾ, ਇਦਾਂ ਦੀ ਕੋਈ ਗੱਲ ਤਾਂ ਨਹੀਂ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਮੈਂ ਰੇਲਵੇ ਦੇ ਤੁਰਿਆ, ਰੋਪੜ ਤੋਂ ਆਇਆ ਮੈਂ। ਰੇਲਵੇ ਦੇ ਅੱਗੇ ਮੇਰੇ ਤੋਂ ਤੁਰ ਨਹੀਂ ਜਾਂਦਾ, ਸਾਹ ਚੜ੍ਹਦਾ ਤਾ। ਉਹ ਰੇਲਵੇ ਘੰਟਾ ਘਰ ਦੇ ਤੁਰ ਕੇ ਉਰੇ ਚੌਂਕ 'ਚ ਆਏ, ਚੌਂਕ 'ਤੇ ਫਿਰ ਇੱਥੋਂ ਆਏ ਜੀ। ਉਰੇ ਉਤਰ ਕੇ ਫੇਰ ਤੁਰ ਕੇ ਆਇਆ। ਹੁਣ ਐਨ ਵਧੀਆ ਵੈਸੇ।
ਵਧੀਆ ਪੂਰਾ?
ਹਾਂਜੀ ਹਾਂਜੀ।
ਅੱਛਾ,
ਅਮਰ ਕਾੜਾ ਜਿਹੜਾ ਅੰਮ੍ਰਿਤ ਹੈ ਜੀ, ਬਹੁਤ ਵਧੀਆ ਹੈ।
ਕਾੜਾ ਫਾਇਦੇਮੰਦ ਆ।
ਹਾਂਜੀ, ਬਹੁਤ ਫਾਇਦੇਮੰਦ ਹੈ ਜੀ।
ਉਹ ਤਾਂ ਪਰਿਵਾਰ ਨਹੀਂ ਕਹਿੰਦਾ ਵੀ ਕੀ ਗੱਲ ਇੱਕੋ ਦਮ ਫਰਕ ਕਿੱਦਾਂ ਪੈ ਗਿਆ? ਪਰਿਵਾਰ ਨੂੰ ਵੀ ਹੈਰਾਨੀ ਹੁੰਦੀ ਹੋਣੀ ਆ।
ਨਹੀਂ ਨਹੀਂ, ਡਾਕਟਰਾਂ ਨੇ ਨਾਂਹ ਦੇ ਦਿੱਤੀ ਤੀ ਜੀ। ਸੈਂਟ ਪਿਆ ਸੀ ਮੇਰੇ ਚੰਡੀਗੜ੍ਹ ਪੀ ਜੀ ਆਈ 'ਚ। ਸੈਂਟ ਪਿਆ ਤਾਂ ਉਹਨਾਂ ਨੇ ਫਿਰ ਦੂਈ ਵਾਰ ਪੈਣਾ, ਇੱਕ ਹੋਰ ਪੈਣਾ ਸੀ, ਉਹ ਫਿਰ ਬਲੋਕਿੰਗ ਬੰਦ ਹੋ ਗਈ, ਉਹਦੇ ਨਾਲ ਫਿਰ ਨਾਂਹ ਕਰਤੀ ਤੀ।
ਸਟੰਟ ਕਿਤੇ ਪਿਆ ਸੀ ਤੁਹਾਡੇ?
ਹਾਂਜੀ, ਮੇਰੇ ਹੀ ਪਿਆ ਸੀ।
ਇੱਕ ਮਿੰਟ ਆਇਓ ਤੁਸੀਂ ਇੱਧਰ, ਤੁਸੀਂ ਇੱਧਰ ਆਇਓ। ਹੂੰ ਤੇ ਹੁਣ ਅ, ਅਸੀਂ ਗੱਲਬਾਤ ਜਿਹੜੇ ਅ, ਬਾਕੀ ਲੋਕ ਆਏ ਆ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਪਹਿਲੀ ਵਾਰੀ ਆਏ ਹੋ?
ਨਹੀਂ, ਪੇਸ਼ੈਂਟ ਅੰਦਰ ਨੇ।
ਅੱਛਾ, ਪੇਸ਼ੈਂਟ ਅੰਦਰ। ਕੌਣ ਪੇਸ਼ੈਂਟ ਕੌਣ ਹੈ?
ਹਾਂਜੀ ਹਾਂ, ਘਰ ਵਾਲੇ ਨੇ ਸਾਡੇ।
ਠੀਕ ਨੇ ਉਦਾਂ ਉਹ?
ਠੀਕ ਨੇ, ਵਧੀਆ ਨੇ।
ਕਿੰਨੀ ਵਾਰੀ ਕਾੜਾ ਪੀਤਾ ਉਹਨਾਂ ਨੇ?
ਸਾਨੂੰ ਹੋ ਗਏ ਅੱਠਵਾਂ ਨੌਵਾਂ ਕਾੜਾ ਹੈ।
ਅੱਠਵਾਂ ਨੌਵਾਂ ਕਾੜਾ।
ਚਾਰ ਮਹੀਨੇ ਹੋ ਚੱਲੇ ਨੇ।
ਅੱਛਾ, ਚਾਰ ਮਹੀਨੇ ਹੋ ਚੱਲੇ ਆ।
ਹਾਂਜੀ,
ਚਾਰ ਮਹੀਨੇ ਪਹਿਲਾਂ ਤੇ ਚਾਰ ਮਹੀਨੇ ਬਾਅਦ ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਹੁਣ ਤੇ। ਹਾਂਜੀ, ਫਰਕ ਹੈ ਜਿੱਦਣ ਦੀ ਦਵਾਈ ਲਈ ਅਸੀਂ। ਟੈਸਟ ਕਰਾ ਕਰੂ ਕੇ ਲਿਆਏ ਸੀ ਰਿਪੋਰਟਾਂ।
ਇਸ ਤੋਂ ਪਹਿਲਾਂ ਵੀ ਇਲਾਜ ਕਰਾਇਆ ਸੀ ਕਿੱਥੇ?
ਹਾਂਜੀ, ਇੱਥੇ ਕਰਾਇਆ ਮਹੀਨਾ ਪਹਿਲਾਂ, ਉਧਰ ਰਿਪੋਰਟਾਂ ਨਹੀਂ ਕਰਾਈਆਂ, ਪਤਾ ਨਹੀਂ ਲੱਗਿਆ।
ਫਿਰ ਰਿਪੋਰਟਾਂ ਕਰਾਈਆਂ, ਫਿਰ ਹਾਰਟ ਦੀ ਪ੍ਰੋਬਲਮ ਆਈ ਸੀ, ਉਹਦੇ ਨਾਲ ਫਿਰ ਹੁਣ ਫਰਕ ਹੈ।
ਨਹੀਂ ਨਹੀਂ, ਪਹਿਲਾਂ ਕਿਸੇ ਹੋਰ ਪਾਸੇ ਵੀ, ਕਿਸੇ ਡਾਕਟਰ ਕੋਲ ਵੀ, ਕਿੱਥੇ ਹੋਰ ਇਲਾਜ?
ਕਈਆਂ ਕੋਲੋਂ ਖਾਂਦੇ ਰਹੇ ਫਿਰ ਪੈਕਸ਼ਨ ਕੁਝ, ਤੇ ਫਿਰ ਮਹੀਨਾ ਕੁ ਇਹਨਾਂ ਕੋਲ ਖਾਧੀ, ਫਿਰ ਬਾਅਦ ਚ ਇੱਕੋ ਇੱਕੋ ਕਰਾਈ, ਮਤਲਬ ਫਿਰ ਹਾਰਟ ਦਾ ਆਇਆ। ਹੁਣ ਹਾਰਟ ਦੇ ਫਰਕ ਹੈ, ਅੱਗੇ ਸਾਹ ਬਹੁਤ ਚੜਦਾ ਇਹਨਾਂ ਨੂੰ, ਬਹੁਤ ਫਰਕ ਹੈ ਹੁਣ ਤੇ।
ਹੁਣ ਸਾਹ ਹੁਣ ਠੀਕ ਨੇ? ਹੁਣ ਤਾਂ ਨਹੀਂ ਸਾਹ?
ਨਾ ਨਾ, ਹੁਣ ਨਹੀਂ ਚੜਦਾ, ਬੜਾ ਫਰਕ ਹੁਣ। ਛੇ ਮਹੀਨੇ ਕਿਹਾ ਇਹਨਾਂ ਨੇ ਖਾਓ, ਖਾ ਕੇ ਫਿਰ ਟੈਸਟ ਕਰਾਵਾਂਗੇ, ਜਾਣੀ ਠੀਕ ਨੇ ਉਦੋਂ ਦੇ। ਹਾਂਜੀ ਹਾਂਜੀ, ਨਹੀਂ ਵਧੀਆ ਨੇ। ਹਾਂਜੀ ਹਾਂਜੀ, ਫਰਕ ਹੈ। ਸਾਡੇ ਹੋਰ ਖਾਂਦੇ ਰਿਸ਼ਤੇਦਾਰ ਹੁਸ਼ਿਆਰਪੁਰ ਵੀ, ਉਹਨਾਂ ਹੀ ਦੱਸਿਆ ਸੀ ਫਰਕ ਹੈ। ਹਾਂਜੀ।
ਯਕੀਨ ਆਇਆ ਸੀ ਪਹਿਲਾਂ ਵੀ ਹਾਂ ਇਦਾਂ ਕਾੜੇ ਨਾਲ ਫਰਕ ਪੈ ਸਕਦਾ? ਕਿਉਂਕਿ ਪੰਜਾਬੀ ਬੰਦਾ ਤਾਂ ਅ, ਸੋਚਣ ਵੀ ਲੱਗ ਜਾਂਦਾ, ਤਰਕ ਵੀ ਕਰਦਾ ਉਹਨੂੰ।
ਸੂਏ ਜਾਂਦੇ ਨੇ ਨਾ ਉੱਥੇ, ਤੇ ਉੱਥੇ ਸਾਡੇ ਕੋਲ ਆਉਂਦੇ ਹਨ, ਮਤਲਬ ਕੁੜੀ ਦਾ ਸਹੁਰਾ ਹੁੰਦਾ ਸੀ, ਉਹਨਾਂ ਨੇ ਦੱਸਿਆ ਫਿਰ ਸਾਨੂੰ, ਲੈ ਕੇ ਵੀ ਉਹੀ ਆਇਆ ਜਵਾਈ ਹੋਈ, ਉਹੀ ਗੱਲਬਾਤ ਕਰਕੇ ਵਧੀਆ, ਮਤਲਬ ਫਰਕ ਹੈ ਐਵੇਂ ਕਹੀਏ। ਹਾਂਜੀ ਹਾਂਜੀ, ਆਰਾਮ ਹੈ ਹੁਣ, ਸਾਹ ਸੂਹ ਵੀ ਨਹੀਂ ਚੜਦਾ, ਮਤਲਬ ਕੰਮ ਕੁਮ ਸਾਰਾ ਕਰਦੇ ਨੇ, ਅੱਗੇ ਬਹੁਤ ਔਖਾ ਹੈ।
ਮਾਦੇ ਮਾਦੇ ਕਿੰਨਵੀਂ ਵਾਰੀ ਆਏ ਹੋ? ਕੌਣ ਪੇਸ਼ੈਂਟ ਕੌਣ ਹੈ?
ਪਹਿਲੀ ਪਹਿਲੀ ਵਾਰ ਆਇਆ ਮੈਂ ਤਾਂ ਹਾਲੇ।
ਪਹਿਲੀ ਵਾਰੀ ਆਏ ਹੋ? ਸੁਣਿਆ ਇਹਨਾਂ ਬਾਰੇ?
ਮੈਂ ਵੀਡੀਓ ਦੇਖੀ ਦੀ ਇਹਨਾਂ ਦੀ ਮੂਵੀ ਬਸ।
ਅੱਛਾ,
ਬਾਕੀ ਹੁਣ
ਚਲੋ ਮੈਂ ਹੀ ਕਹਿੰਦਾ ਪਰਮਾਤਮਾ ਕਰੇ ਵੀ ਠੀਕ ਹੋਵੇ ਜਲਦੀ ਤੋਂ ਜਲਦੀ, ਜੋ ਵੀ ਦਿੱਕਤ ਹੈ। ਤੇ ਗੱਲਬਾਤ ਅੱਗੇ ਕਰਦੇ ਆ। ਕਿੰਨੀ ਵਾਰੀ ਅ, ਤੁਸੀਂ ਪਹਿਲੀ ਵਾਰੀ ਆਏ ਹੋ ਜੀ?
ਚੌਥੀ ਵਾਰੀ ਆਏ ਵੀਰੇ।
ਪੇਸ਼ੈਂਟ ਕੌਣ ਹੈ?
ਮੈਂ ਆਪ ਹੀ ਹਾਂ ਵੀਰੇ।
ਆਪ ਹੀ ਹੋ?
ਹਾਂ।
ਵੈਸੇ ਲੱਗਦੇ ਨਹੀਂ ਤੁਸੀਂ, ਜਿੱਦਾਂ ਮੁਸਕਰਾ ਰਹੇ ਹੋ ਨਾ, ਜਿੱਦਾਂ ਹੱਸ ਰਹੇ ਹੋ, ਮੈਨੂੰ ਲੱਗਿਆ ਨਹੀਂ, ਤਾਂ ਹੀ ਮੈਂ ਪੁੱਛਿਆ ਵੀ ਪੇਸ਼ੈਂਟ ਤੁਸੀਂ ਤਾਂ ਨਹੀਂ।
ਨਹੀਂ, ਹਾਂਜੀ, ਅਸੀਂ ਹੋਈ ਆ ਵੀਰੇ।
ਠੀਕ ਹੋ? ਪਹਿਲਾਂ ਕੀ ਦਿੱਕਤ ਕੀ ਆ ਰਹੀ ਸੀ ਤੁਹਾਨੂੰ?
ਇਹ ਤਾਂ ਲੱਤ ਦੀਆਂ ਨਾੜਾਂ ਬਲੋਕਿੰਗ ਆ ਰਹੀ ਆ, ਮੇਰਾ ਤਾਂ ਹਜੇ ਕੋਈ ਫਰਕ ਨਹੀਂ ਪਿਆ, ਤਿੰਨ ਚਾਰ ਗੇੜਿਆਂ ਚ ਨਹੀਂ ਪਿਆ।
ਅਜੇ ਫਰਕ ਨਹੀਂ ਪਿਆ ਕੋਈ?
ਉਸੇ ਹਿਸਾਬ ਹੀ ਉਵੇਂ ਚੀਸਾਂ ਪੈਂਦੀਆਂ ਨੇਗੀਆਂ। ਦੇਖੋ ਹੋਰ ਦੇਖਦੇ ਆ ਥੋੜਾ ਟਾਈਮ ਆ ਕੇ ਵੀ ਕਿਵੇਂ ਆ।
ਥੋੜ੍ਹਾ- ਮੈਂ ਕਹਿੰਦਾ ਜਲਦੀ ਜਲਦੀ ਫਰਕ ਪੈ ਜੇ।
ਉਹ ਤਾਂ ਠੀਕ ਨਹੀਂ ਆਉਂਦਾ ਫਿਰ ਤਾਂ ਹੱਸ ਕੇ ਹੀ ਸਾਰਨਾ ਪੈਂਦਾ। ਨਹੀਂ ਨਹੀਂ, ਫਰਕ ਆ, ਫਰਕ ਆ ਵੀਰੇ, ਠੀਕ ਆ ਵੀਰੇ। ਚਲੋ ਅ, ਜਾਂ ਅੰਗਰੇਜ਼ੀ ਦਵਾਈਆਂ ਨਾਲੋਂ ਠੀਕ ਹੈ। ਹਾਂ, ਅੰਗਰੇਜ਼ੀਆਂ ਨਾਲੋਂ ਚੱਲ ਜੇ ਵੀ।